ਮਿੱਤਰੋ, ਆਹ ਲੱਭ ਗਈ ਐਂਡੈਵਰ ਗੱਡੀ ਤੁਹਾਡੇ ਵਾਸਤੇ। ਆ ਧਰਮੇ, ਅਲਾਏ ਤੇ ਟਾਇਰ ਚੈੱਕ ਕਰਵਾ, ਕੰਡੀਸ਼ਨ ਚੈੱਕ ਕਰਵਾ। ਭਾਜੀ ਕਹਿੰਦੇ ਬੰਪਰ ਟੂ ਬੰਪਰ ਓਰੀਜਨਲ ਹੈ ਗੱਡੀ, ਬੰਪਰ ਟੂ ਬੰਪਰ ਓਰੀਜਨਲ।
20 ਇੰਚੀ ਅਲਾਏ ਟਾਇਰ ਲੱਗੇ।
ਧਰਮੇ, 20 ਇੰਚੀ ਅਲਾਏ ਤੇ ਟਾਇਰ ਲੱਗੇ ਹੋਏ ਨੇ। ਵਿੱਚੋਂ ਗੱਡੀ ਦੀ ਕੰਡੀਸ਼ਨ ਦਿਖਾਤੀ।
ਸਾਰੀ ਨਵੀਂ ਬਿਲਕੁਲ।
ਦੇਖ ਭਾਜੀ, ਚੱਲੀ ਕਿੰਨੀ ਕੁ ਹੋਣੀ ਆ ਇਹ?
127 ਵਿਦ ਰਿਕਾਰਡ ਚੱਲੀ ਹੈ ਜੀ।
1,27,000 ਹੀ ਚੱਲੀ ਆ ਮਿੱਤਰੋ। ਤੇ ਭਾਜੀ, ਮੈਨੂੰ ਐ ਦੱਸੋ, ਇਹ ਗੱਡੀ ਦਾ ਨੰਬਰ ਪੰਜਾਬ ਦਾ?
ਲੋਕਲ ਨੰਬਰ ਜੀ, ਪਹਿਲੇ ਨਾਂ ਤੇ।
Owner, first owner?
First owner ਹੈ।
ਚੱਲੀ ਕਿੰਨੀ ਕੁ ਹੋਣੀ ਆ ਇਹ?
ਚੱਲੀ 127 ਵਾਲਾ ਮੀਟਰ ਚੈੱਕ ਕਰ ਲਓ।
1,27,000 ਚੱਲੀ ਹੋਈ ਹੈ ਧਰਮੇ।
ਹਾਂਜੀ।
ਭਾਜੀ, ਇਹਦਾ ਰੇਟ ਵੀ ਦੱਸ ਦਿਓ ਫਿਰ ਲੱਗਦੇ ਹੱਥ।
ਆਹ ਲਓ, ਮੀਟਰ ਵੀ ਚੈੱਕ ਕਰ ਲਓ।
ਪਹਿਲਾਂ ਇਹ ਦੇਖੋ ਧਰਮੇ, ਚੱਲੀ ਕਿੰਨੀ ਕੁ ਹੋਈ ਆ।
127 ਓਰੀਜਨਲ ਚੱਲੀ, ਗਾਰੰਟੀ ਨਾਲ ਜੀ।
ਅੱਛਾ ਜੀ।
ਸਰ, ਦੋਨੇ ਚਾਬੀਆਂ।
ਦੋਨੇ ਚਾਬੀਆਂ ਨਾਲ?
ਹਾਂਜੀ, ਦੋਨੇ ਚਾਬੀਆਂ।
ਰੇਟ ਕੀ ਰਹੂਗਾ ਗੱਡੀ ਦਾ?
ਰੇਟ ਭਾਜੀ ਉਦਾਂ ਮੰਗਦੇ 5,60,000 ਆ।
ਹਾਂਜੀ।
5.25 ਲੱਖ ਦੀ ਤੁਹਾਡੇ ਲਈ, ਜੇ ਤੁਹਾਡਾ ਵੀਡੀਓ ਸ਼ੇਅਰ ਕਰਕੇ ਆਊਗਾ, 5.15 ਦੀ।
5 ਲੱਖ ਤੇ 15,000 ਦੀ ਮਿੱਤਰੋ, ਚੱਕੋ ਓਏ।
ਮੈਂ ਐਂਪ ਵੂਫਰ ਸਾਰਾ ਕੁਝ ਚੈੱਕ ਕਰ ਲਓ, ਪਿੱਛੇ ਲੱਗਾ ਹੈ। ਹਾਂਜੀ।
ਐਂਪ ਵੂਫਰ ਸਾਰਾ ਕੁਝ।
ਲਾਈਟਾਂ ਲੂਟਾਂ ਅਬ 20 ਇੰਚੀ ਅਲਾਏ ਟਾਇਰ।
20 ਇੰਚੀ ਅਲਾਏ ਟਾਇਰ ਨੇ। ਕਰਵਾ ਕਰਾਂ ਗੱਡੀ ਚੈੱਕ। ਆ ਜਾ ਕਰ ਇੱਧਰ ਫਟਾਫਟ, ਦਿਖਾ ਕਰਾਂ ਗੱਡੀ ਵਿੱਚੋਂ, ਅੰਦਰ ਵੀ ਦਿਖਾ ਦੇ ਕਰਾਂ ਮਾਰ ਕੇ ਕੈਮਰਾ। ਮਿੱਤਰੋ, ਜਮਾਂ ਹੀ ਨਵੀਂ ਗੱਡੀ ਆ ਯਾਰ, ਪੂਰੀ ਸਾਂਭ ਦੇ ਵਿੱਚ ਗੱਡੀ ਹੈ। ਜੇ ਕਿਸੇ ਸੱਜਣ ਨੇ ਖਰੀਦਣੀ ਆ, ਬੜਾ ਪਿੰਡ ਦੇ ਵਿੱਚ ਖੜੀ ਆ, ਡਿਸਟ੍ਰਿਕਟ ਜਲੰਧਰ, ਗੁਰਾਇਆਂ ਦੇ ਲਾਗੇ, ਤੇ ਨੰਬਰ ਕੈਪਸ਼ਨ ਦੇ ਵਿੱਚ ਆ, ਨਾਂ ਭਾਜੀ ਦਾ ਹੈਗਾ ਤੇਜਿੰਦਰ ਸਿੰਘ। ਲੁੱਟੋ ਮੇਲਾ।